Sidhu Moosewala ਦੀ ਹਵੇਲੀ ਦੇ ਵਿੱਚ ਜਿੱਥੇ ਦੂਰੋਂ ਦੂਰੋਂ ਲੋਕ ਆ ਰਹੇ ਨੇ, ਤਾਂ ਉੱਥੇ ਹੀ ਇੱਕ ਬਾਈ ਇੰਗਲੈਂਡ ਤੋਂ ਸਪੈਸ਼ਲ ਇਸੇ ਕਰਕੇ ਆਇਆ ਹੈ ਕਿ ਜਦੋਂ ਛੋਟੇ ਸਿੱਧੂ ਮੂਸੇਵਾਲੇ ਦਾ ਜਨਮ ਹੋਇਆ ਤਾਂ ਉਸ ਤੋਂ ਤਿੰਨ ਦਿਨ ਬਾਅਦ ਹੀ ਵੀਹ ਤਰੀਕ ਨੂੰ ਪੰਜਾਬ ਦੇ ਵਿੱਚ ਆ ਗਿਆ ਸੀ, ਤੇ ਅੱਜ ਜਦੋਂ ਪਤਾ ਲੱਗਾ ਕਿ ਛੁੱਟੀ ਮਿਲ ਗਈ ਹੈ ਮਾਤਾ ਹੋਰਾਂ ਨੂੰ ਤਾਂ ਬਾਈ ਅ, ਇੱਥੇ ਪਹੁੰਚ ਚੁੱਕਾ। ਲੁਧਿਆਣੇ ਤੋਂ ਆਏ ਬਾਈ ਜੀ? ਕੀ ਨਾਮ ਤੁਹਾਡਾ?
ਹਾਂਜੀ ਹਾਂਜੀ। ਅੰਮ੍ਰਿਤ ਸਿੰਘ ਜਵੰਦਾ।
ਇਹ ਇਹਨਾਂ ਦਾ ਜਿਹੜਾ ਅ, ਤੁਹਾਨੂੰ ਦੱਸ ਦਿੰਦੇ ਕਿ ਜਨਮ ਜਿਹੜਾ ਇੰਗਲੈਂਡ ਦਾ ਹੀ ਹੈ ਤੇ ਪੰਜਾਬੀ ਸਮਝ ਲੈਂਦੇ ਨੇ ਸਾਰੀ ਤੇ ਘੱਟ ਬੋਲਦੇ ਨੇ। ਤੇ ਇਹਨਾਂ ਨੇ ਮੈਨੂੰ ਇੱਕ ਐਪ ਦਿਖਾ ਲਈ ਹੈ, ਐਪ ਦਿਖਾਈ ਹੈ ਤੇ ਐਪ ਦੇ ਵਿੱਚ ਪਤਾ ਲੱਗ ਜਾਂਦਾ ਹੈ ਕਿ ਸਿੱਧੂ ਮੂਸੇਵਾਲਾ ਨੂੰ ਸਭ ਤੋਂ ਜ਼ਿਆਦਾ ਕੌਣ ਸੁਣਦਾ ਹੈ, ਤਾਂ ਸਭ ਤੋਂ ਇੱਕ ਨੰਬਰ ਤੇ ਜਿਹੜਾ ਇਹਨਾਂ ਦਾ ਨਾਮ ਆ ਰਿਹਾ। ਮੈਂ ਚਾਹੁੰਦਾ ਕਿ ਸਭ ਤੋਂ ਪਹਿਲਾਂ ਬਾਈ ਜੀ ਤੁਸੀਂ ਕੈਮਰੇ ਦੇ ਵਿੱਚ ਉਹ ਚੀਜ਼ ਕੈਪਚਰ ਕੀਤੀ ਜਾਵੇ। ਆ ਦੇਖ ਸਕਦੇ ਹੋ, ਅ, ਇੱਕ ਨੰਬਰ ਤੇ ਆ ਇੱਕ ਨੰਬਰ ਤੇ ਅੰਮ੍ਰਿਤ ਦਾ ਨਾਮ ਹੈ ਜਿਹੜਾ ਬਾਈ ਜਿਸ ਦਾ ਫੋਨ ਹੈ, ਜਿਹਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ। ਤਾਂ ਇੱਕ ਐਪ ਹੈ ਤੇ ਐਪ ਦੇ ਵਿੱਚ ਪਤਾ ਲੱਗ ਜਾਂਦਾ ਹੈ ਕਿ ਕੌਣ ਸਿੱਧੂ ਮੂਸੇਵਾਲੇ ਨੂੰ ਦੂਜੇ ਨੰਬਰ ਤੇ ਸੁਣਦਾ, ਕੌਣ ਤੀਜੇ ਤੇ ਆ, ਕੌਣ ਪਹਿਲੇ ਤੇ ਆ। ਤੇ ਇਹ ਬਾਈ ਜਿਹੜਾ ਆ ਅੰਮ੍ਰਿਤ, ਇਹ ਸਭ ਤੋਂ ਪਹਿਲੇ ਨੰਬਰ ਤੇ ਅ, ਅ, ਆ ਰਿਹਾ ਹੈ ਤੇ ਬਾਈ ਦੇ ਨਾਲ ਗੱਲਬਾਤ ਕਰਦੇ ਆ। ਬਾਈ, ਜਦੋਂ ਪਤਾ ਲੱਗਾ ਤੁਹਾਨੂੰ ਕਿ ਅ, ਛੋਟੇ ਸਿੱਧੂ ਦਾ ਜਨਮ ਹੋਇਆ ਤਾਂ ਫਿਰ ਤੁਸੀਂ ਅ, ਸਿੱਧੀ ਟਿਕਟ ਲੈ ਕੇ ਪੰਜਾਬ ਪਹੁੰਚ ਗਏ?
ਸਿੱਧੀ ਟਿਕਟ, ਹਾਂਜੀ।
ਹੂੰ
ਬਹੁਤ ਖੁਸ਼ੀ ਆਈ ਸੀ ਜਦੋਂ ਸੁਣਿਆ ਖਬਰ। ਫਿਰ ਮੈਂ ਸੋਚਿਆ ਛੁੱਟੀ ਲੈ ਲੈਂਦਾ, ਸਿੱਧਾ ਇੱਥੇ ਆਉਣਾ। ਜੀ ਕੀਤਾ, ਬਹੁਤ ਜੀ ਕੀਤਾ, ਫਿਰ ਮੈਂ ਇੱਥੇ ਆ ਗਿਆ।
ਤੇ ਪਹਿਲੋਂ ਵੀ ਪੰਜਾਬ ਆ ਘੁੰਮ ਚੁੱਕੇ ਹੋ ਆ ਕੇ?
ਹਾਂਜੀ, ਪਿਛਲੇ ਸਾਲ ਆਏ ਸੀ ਜਨਵਰੀ 'ਚ, ਇਹਦਾ ਤਾਏ ਦਾ ਬੇਟੇ ਦਾ ਵਿਆਹ ਸੀ, ਉਦੋਂ ਵੀ ਆਏ ਸੀ। ਉਦੋਂ ਜਾਣ ਅੰਦਰ ਨੂੰ ਐਂਟਰੀ ਨਹੀਂ ਕੀਤਾ
ਐਂਟਰੀ ਨਹੀਂ ਕਰਨ
ਹਾਂਜੀ,
ਸੀ।
ਉਦੋਂ ਜੀ। ਪਿਛਲੀ ਦਫਾ ਇਹਨਾਂ ਨੂੰ ਐਂਟਰੀ ਨਹੀਂ ਕਰਨ ਦਿੱਤੀ, ਪਤਾ ਨਹੀਂ ਕੀ ਕਾਰਨ ਸੀ।
ਕੀ ਗੱਲ ਹੋ ਗਈ ਸੀ?
ਮੈਂ ਤਾਂ ਨਹੀਂ ਨਾਲ ਆਇਆ ਸੀ ਵੈਸੇ, ਇਹਨਾਂ ਨੂੰ ਇੱਥੇ ਐਂਟਰੀ ਨਹੀਂ ਕਰਨ ਦਿੱਤੀ ਸੀ, ਕੋਈ ਹੋਊ ਕੋਈ ਕਾਰਨ ਹੋਊ।
ਹੂੰ, ਜੀ ਜੀ।
ਹਾਂਜੀ ਜੀ। ਤੇ ਇਸ ਵਾਰ ਤਾਂ ਚਲੋ ਲੱਕੀ ਨਿਕਲਿਆ ਤੇ ਫਸਟ ਟਾਈਮ ਹੀ ਆਏ, ਘਰੋਂ ਸਾਢੇ ਸੱਤ ਨਿਕਲਿਆ ਏ ਤੇ ਕਹਿੰਦਾ ਵੀ ਤਾਇਆ ਜੀ ਜਾਣਾ।
ਹੂੰ ਤੇ ਜਦੋਂ ਬਾਈ ਹੁਣ ਦੁਬਾਰਾ ਇੰਗਲੈਂਡ ਤੋਂ ਵਾਪਸ ਆਇਆ, ਤੁਹਾਨੂੰ ਦੱਸ ਕੇ ਵੀ ਮੈਂ ਆਉਣ ਲੱਗਾ ਮਿਲਣ ਆ ਕੇ, ਕਿ ਸਰਪ੍ਰਾਈਜ਼ ਹੀ ਦਿੱਤਾ?
ਬਿਲਕੁਲ, ਕਹਿੰਦਾ ਤਾਇਆ ਜੀ ਤਿਆਰ ਹੀ ਨਹੀਂ, ਕਹਿੰਦਾ ਰਹਿ- ਦੱਸ ਕੇ ਆਇਆ, ਕਹਿੰਦਾ ਮੈਂ ਸਪੈਸ਼ਲੀ ਮੂਸੇ ਜਾ ਕੇ ਆਉਣਾ ਵੀ ਕਿਸ ਦਿਨ ਟਾਈਮ ਕੱਢਿਓ।
ਅੱਛਾ।
ਤੇ ਹੋਰ ਤਾਂ ਕੋਈ ਮੈਟਰ ਹੈ ਨਹੀਂ ਸੀ ਗਰਮੀ ਚ ਆਉਣ ਦਾ ਜੀ, ਬਸ ਇਹੀ ਸੀ। ਮੈਂ ਕਿਹਾ ਕੋਈ ਦੇਖਦੇ ਰਹਿੰਦੇ ਉੱਥੇ ਵੀ ਹੁਣ ਹਵੇਲੀ 'ਚ ਬੰਦਾ ਜਾ ਸਕਦਾ। ਸੈਕੰਡਲੀ ਗੱਲ ਇਹ ਸੀ, ਸੈਕੰਡ ਸੁਭਦੀਪ ਦਾ ਜਿਹੜਾ ਸੀਗਾ ਉਹਦੇ ਕਰਕੇ ਜ਼ਿਆਦਾ ਉਹਦਾ ਸੀਗਾ ਇਹ, ਤੇ ਉਹਦੇ ਕਰਕੇ ਆਏ।
ਤੇ ਬਾਈ ਤੁਹਾਡਾ ਆਪਣਾ ਕੰਮ ਹੈ ਇੰਗਲੈਂਡ ਦੇ ਵਿੱਚ?
ਮੈਂ ਸਟੂਡੈਂਟ ਪੜ੍ਹਦਾ, ਨਾਲ ਕੰਮ ਹੀ ਕਰਦਾ ਨਾਲ ਹੀ।
ਹਾਂ, ਤੇ ਉਹ ਕਈ ਚੀਜ਼ਾਂ ਫਿਰ ਨਾਲ ਪਿੱਛੇ ਸਫ਼ਰ ਹੁੰਦੀਆਂ ਨੇ, ਕਈ ਚੀਜ਼ਾਂ ਸੋਚਣੀਆਂ ਪੈਂਦੀਆਂ ਨੇ ਕਿ ਜਦੋਂ ਆਪਾਂ ਅ, ਕਹਿੰਦੇ ਨੇ ਕਿ ਸੱਤ ਸਮੁੰਦਰ ਜਦੋਂ ਪਾਰ ਜਾਣਾ ਹੋਵੇ ਜਾਣਾ ਹੋਵੇ ਕਈ ਕੁਝ ਸੋਚਣਾ ਪੈਂਦਾ, ਤੇ ਉਹ ਚੀਜ਼ਾਂ ਫਿਰ ਸੋਚੀਆਂ ਨਹੀਂ ਕਿ ਸਿੱਧਾ ਐਂ ਸੋਚਿਆ ਕਿ ਹੁਣ ਜਾਣਾ ਹੀ ਜਾਣਾ?
ਹਾਂਜੀ, ਸਿੱਧਾ ਸੋਚਿਆ, ਕੋਈ ਦੂਜਾ ਸੋਚਣ ਨੂੰ ਹੈ ਨਹੀਂ ਸੀ, ਸਿੱਧਾ ਆ ਗਿਆ, ਜੋ ਮਰਜ਼ੀ। ਮੈਂ ਇੱਥੇ ਮੇਰਾ ਛੁੱਟੀ ਹੈ ਢਾਈ ਹਫ਼ਤੇ ਵਾਸਤੇ।
ਕਿੰਨੀ ਕਿੰਨੀ ਕੁ ਛੁੱਟੀ ਆਏ ਹੋ? ਸਿਰਫ ਢਾਈ ਹਫ਼ਤੇ?
ਬਸ ਸਪੈਸ਼ਲੀ ਇਹਨੂੰ ਬਸ ਕਹਿੰਦਾ ਮਿਲ ਕੇ ਆਉਣਾ ਤਾਇਆ ਜੀ। ਮੈਂ ਕਿਹਾ ਚੱਲ ਕੋਈ ਨਹੀਂ, ਕੱਢ ਲਾਂਗੇ ਟਾਈਮ ਵਿੱਚ ਦੀ।
ਹੂੰ
ਤੇ ਫਿਰ ਜੀ ਅਸੀਂ ਕੱਲ੍ਹ ਪ੍ਰੋਗਰਾਮ ਬਣਾਇਆ, ਕੱਲ੍ਹ ਨਹੀਂ ਆ ਸਕੇ, ਫਿਰ ਅਰਲੀ ਮਾਰਨਿੰਗ ਸਾਢੇ ਸੱਤ ਹੀ ਨਿਕਲਿਆ ਘਰੋਂ।
ਹੂੰ ਤੇ ਅੱਜ ਤਾਂ ਉਹ ਵੈਸੇ ਵੀ ਐਤਵਾਰ, ਕਿਉਂਕਿ ਐਤਵਾਰ ਮਿਲਦੇ ਨੇ।
ਅੱਜ ਤਾਂ ਐਤਵਾਰ ਕਰਕੇ, ਹਾਂ ਹਾਂਜੀ, ਐਤਵਾਰ ਕਰਕੇ ਸਾਨੂੰ ਜ਼ਿਆਦਾ ਇਹਨੂੰ ਜ਼ਿਆਦਾ ਪਤਾ ਸੀਗਾ ਮੇਰੇ ਨਾਲੋਂ ਤਾਂ
ਹਾਂਜੀ। ਅੱਛਾ।
ਹਾਂਜੀ,
ਵੀ ਇਸ ਟਾਈਮ ਨਾਲ ਤਾਂ ਹੀ ਜਾ ਸਕਦੇ ਹਾਂ। ਤੇ ਫਿਰ ਸੰਡੇ ਨੂੰ ਕਹਿੰਦਾ ਜਾਣਾ ਜੋ ਮਰਜ਼ੀ ਹੋ ਜੇ।
ਹੂੰ
ਤੇ ਬਾਕੀ ਕਦੋਂ ਇਹ ਤੋਂ ਬਾਅਦ ਚ ਹੁਣ ਸ਼ਾਮ ਨੂੰ
ਤੁਹਾਡੇ ਹੋਰ ਯਾਰ ਮਿੱਤਰ ਜਿਹੜੇ ਇੰਗਲੈਂਡ ਰਹਿੰਦੇ ਨੇ ਜਾਂ ਹੋਰ ਨੇ ਅ, ਰਿਸ਼ਤੇਦਾਰ, ਉਹ ਸਿੱਧੂ ਹੀ ਸੁਣਦੇ ਨੇ?
ਸਾਰੇ ਸਿੱਧੂ ਸੁਣੋ ਉੱਥੇ, ਸਿੱਧੂ ਹੀ ਸਿੱਧੂ ਹੀ ਚੱਲਦਾ ਯਾਰ, ਸਿੱਧੂ ਸਿੱਧੂ ਹੀ ਹੈ।
ਇਹ ਪੂਰੀ ਟੀਮ ਇਹਨਾਂ ਫਿਰ।
ਫਿਰ ਅਮ, ਮੇਰੇ ਨਾਲ ਉਹ ਜਿੱਥੇ ਮੈਂ ਕੰਮ ਕਰਦਾ ਉੱਥੇ ਸਟੂਡੈਂਟ ਆਏ ਸੀ, ਉੱਥੋਂ ਨਾਲ ਜ਼ਿਆਦਾ ਲਾਈਕ ਪੰਜਾਬੀ ਸਿੱਖਦਾ।
ਅੱਛਾ, ਉੱਥੇ ਇੰਗਲੈਂਡ ਦੇ ਗੋਰੇ ਵੀ ਸੁਣਦੇ ਨੇ?
ਗੋਰੇ ਵੀ ਸੁਣਦੇ, ਮੈਂ ਉਹ ਆਪ ਗੋਰੇ ਨੂੰ ਸੁਣਦਾ। ਜਿਵੇਂ ਕਹਿ ਸਕਦਾ ਮੇਰਾ ਗੋਰੇ ਲਾਈਕ ਫਰੈਂਡ ਸਰਕਲ ਹੈ, ਮੈਂ ਸਿੱਧੂ ਹੀ ਲਾਉਂਦਾ, ਉਹ ਆਪ ਹੌਲੀ ਹੌਲੀ ਸਿੱਧੂ ਪਿਕ ਅਪ ਕਰਦੇ। ਅਹ।
ਅ, ਸ਼ੁਕਰੀਆ ਜੀ ਗੱਲਬਾਤ ਕਰਨ ਲਈ। ਤਾਂ ਅ, ਦੇਖ ਸਕਦੇ ਹੋ ਕਿ ਬਾਈ ਅ, ਜਦੋਂ ਪਤਾ ਲੱਗਾ ਕਿ ਛੋਟੇ ਸਿੱਧੂ ਦਾ ਜਨਮ ਹੋਇਆ ਤਾਂ ਉਸ ਤੋਂ ਬਾਅਦ ਤਿੰਨ ਦਿਨ ਬਾਅਦ ਟਿਕਟ ਲਈ ਸਿੱਧਾ ਪੰਜਾਬ ਆ ਗਏ ਤੇ ਪੰਜਾਬ ਤੋਂ ਬਾਅਦ ਅੱਜ ਐਤਵਾਰ ਦਾ ਦਿਨ ਹੈ ਤੇ ਅੱਜ ਬਾਈ ਸਿੱਧੂ ਦੇ ਘਰੇ ਪਹੁੰਚੇ ਨੇ ਤੇ ਉਹਨਾਂ ਦੇ ਅ, ਬੇਬੇ ਬਾਪੂ ਹੁਣਾਂ ਨੂੰ ਮਿਲਣ ਪਹੁੰਚੇ ਨੇ।